ਕਹਿੰਦੇ ਨੇ ਚੁਰਾਸੀ ਲੱਖ ਜੂਨ ਦੇ ਵਿੱਚੋਂ ਕੇਵਲ ਤੇ ਕੇਵਲ ਇੱਕੋ ਇੱਕ ਮਨੁੱਖੀ ਜਾਮਾ ਵਾ, ਜਿਹਦੇ ਮਨੁੱਖੀ ਜਾਮੇ ਦੇ ਵਿੱਚ ਰਹਿ ਕੇ ਬੰਦਾ ਉਸ ਕਰਤਾ ਪੁਰਖ, ਉਸ ਅਕਾਲ ਪੁਰਖ, ਉਹ ਪ੍ਰਮਾਤਮਾ, ਉਸ ਅੱਲਾ, ਉਸ ਤਾਲਾ, ਉਸ ਵਾਹਿਗੁਰੂ ਨੂੰ ਜਿਹੜਾ ਉਹ ਮਨੁੱਖ ਮਿਲ ਸਕਦਾ ਹੈ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹੋ ਇੱਕੋ ਵਾਰੀ ਆ। ਇਹਦੇ ਤੋਂ ਇਲਾਵਾ ਜ਼ਿੰਦਗੀ ਦੇ ਵਿੱਚੋਂ ਕੋਈ ਤੈਨੂੰ ਹੋਰ ਦੂਜੀ ਵਾਰ ਵਾਰੀ ਮਿਲਣੀ ਨਹੀਂ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਸੰਸਾਰ ਦੇ ਜਿੰਨੇ ਵੀ ਕੰਮ ਨੇ ਸਾਰੇ ਕਰਨੇ ਚਾਹੀਦੇ ਆ। ਮਨੁੱਖ ਜਨਮ ਲੈਂਦਾ ਹੈ, ਧੀਆਂ ਪੁੱਤ ਪਾਲਦਾ ਹੈ, ਪੜ੍ਹਾਉਂਦਾ ਹੈ, ਲਿਖਾਉਂਦਾ ਹੈ, ਨੌਕਰੀ ਦੇ ਉੱਤੇ ਲਵਾਉਂਦਾ ਹੈ, ਫਿਰ ਵਿਆਹ ਕਰਦਾ ਹੈ, ਪੋਤਰੇ ਪਾਲਦਾ ਹੈ। ਇਹ ਸਾਰੇ ਸੰਸਾਰ ਦੇ ਕੰਮ ਜ਼ਰੂਰੀ ਆ, ਕਰਨੇ ਵੀ ਚਾਹੀਦੇ ਆ। ਪਰ ਪਾਤਸ਼ਾਹ ਕਹਿੰਦੇ ਅਵਰ ਕਾ ਅਵਰ ਕਾਜ ਤੇਰੇ ਕਿਤੇ ਨਾ ਕਾਮ। ਤੇ ਫਿਰ ਪਾਤਸ਼ਾਹ ਨੂੰ ਪੁੱਛੀਏ, ਪਾਤਸ਼ਾਹ ਕਿਹੜੇ ਕੰਮ ਜ਼ਰੂਰੀ ਆ, ਕਿਹੜੇ ਕਾਜ ਜ਼ਰੂਰੀ ਆ? ਤੇ ਮਹਾਰਾਜ ਸਾਹਿਬ ਜੀ ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ।
ਕੇਵਲ ਨਾਮ।
ਚੁਰਾਸੀ ਲੱਖ ਜੂਨ ਤੇ ਚੁਰਾਸੀ ਲੱਖ ਜੂਨ ਦੇ ਵਿੱਚੋਂ ਕੇਵਲ ਤੇ ਕੇਵਲ ਇੱਕ ਉੱਤਮ ਸਰੀਰ ਹੀ ਬੰਦੇ ਨੂੰ ਮਿਲਿਆ ਵਾ, ਜਿਹੜੇ ਸਰੀਰ ਦੇ ਵਿੱਚ ਰਹਿ ਕੇ ਮਨੁੱਖ ਉਸ ਪ੍ਰਮਾਤਮਾ, ਉਸ ਸੱਚੇ ਪਰਵਰਦਗਾਰ ਨੂੰ ਮਿਲ ਸਕਦਾ ਵਾ। ਰੱਬ ਕਿਤੇ ਦੂਰ ਨਹੀਂ ਆ, ਰੱਬ ਇੱਥੇ ਆਪਣੇ ਹਿਰਦੇ ਅੰਦਰ ਬੈਠਾ ਵਾ। ਰੱਬ ਸਾਡੇ ਇਸ ਸਰੀਰ ਦੇ ਵਿੱਚ ਹੀ ਆ। ਵੱਖਰੀ ਗੱਲ ਆ, ਗੁਰਦੁਆਰੇ ਜਾਣਾ ਚਾਹੀਦਾ ਵਾ, ਮਸੀਤ ਮੰਦਰੇ ਜਾਣਾ ਚਾਹੀਦਾ ਵਾ, ਸਾਡਾ ਕੇਂਦਰੀ ਸਥਾਨ ਨੇ ਇਹ, ਸਾਡੇ ਧਰਮ ਦੇ ਸਥਾਨ ਆ। ਗੁਰਦੁਆਰੇ ਸਾਹਿਬ ਜਾਣਾ ਕਿਉਂ ਆ? ਉੱਥੇ ਜਾ ਕੇ ਗੁਰੂ ਦੇ ਦਰਸ਼ਨ ਕਰਨੇ ਆ, ਗੁਰੂ ਦੀ ਬਾਣੀ ਪੜ੍ਹ ਕੇ ਤੇ ਗੁਰੂ ਦੇ ਨਾਲ ਗੱਲਾਂ ਕਰਨੀਆਂ। ਜਦੋਂ ਗੁਰੂ ਨਾਲ ਗੱਲਾਂ ਬਾਣੀ ਪੜ੍ਹਦੇ ਹੋਣਗੀਆਂ, ਫਿਰ ਇਸ ਅੰਦਰ ਦੇ ਵਿੱਚੋਂ ਹੀ ਸਾਨੂੰ ਰੱਬ ਮਿਲੂਗਾ। ਬੁੱਲੇ ਸ਼ਾਹ ਕਹਿੰਦਾ, ਬੁੱਲਿਆ ਰੱਬ ਤੇਥੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ, ਤੇ ਦੋਈ ਜਹਾਨੀ ਅਲੱਗ ਨੇ, ਇਹ ਵੀ ਜਹਾਨ ਤੇ ਉਹ ਵੀ ਜਹਾਨ। ਉਸ ਕਰਤਾ ਪੁਰਖ ਨੇ ਇਨਸਾਨ ਨੂੰ ਬਣਾਇਆ ਵਾ, ਕਰਤਾ ਪੁਰਖ ਨੇ ਆਪਣੇ ਲਈ, ਰੱਬ ਨੇ ਇਨਸਾਨ ਨੂੰ ਆਪਣੇ ਲਈ ਬਣਾਇਆ ਵਾ, ਤੇ ਆ ਸੰਸਾਰ ਇਸ ਮਨੁੱਖ ਲਈ ਬਣਾਇਆ ਵਾ। ਰੱਬ ਨੇ ਸਰੀਰ ਆ ਜਿਹੜਾ ਵਾ ਇਹ ਮਨੁੱਖ ਲਈ ਬਣਾਇਆ ਵਾ, ਰੱਬ ਨੂੰ ਪਾਉਣ ਲਈ ਬਣਾਇਆ ਵਾ, ਤੇ ਜਿਹੜਾ ਸੰਸਾਰ ਆ ਇਹ ਮਨੁੱਖ ਲਈ ਰੱਬ ਨੇ ਬਣਾਇਆ ਵਾ।
ਸਰੀਰ ਰੱਬ ਨੇ ਰੱਬ ਨੂੰ ਮਿਲਣ ਵਾਸਤੇ ਬਣਾਇਆ ਤੇ ਸੰਸਾਰ ਜਿਹੜਾ ਵਾ ਇਹ ਮਨੁੱਖ ਦੇ ਸਰੀਰ ਵਾਸਤੇ ਬਣਾਇਆ ਵਾ। ਇਹ ਗੱਲ ਯਾਦ ਰੱਖਿਓ। ਬੰਦਾ ਦੋ ਹਜ਼ਾਰ ਦਾ ਨੋਟ ਜਾਂ ਪੰਜ ਸੌ ਦਾ ਨੋਟ ਜੇਬ 'ਚ ਪਾ ਕੇ ਤੁਰਿਆ ਫਿਰੇ ਤੇ ਉਹਦੀ ਬੜੀ ਸਾਂਭ ਸੰਭਾਲ ਕਰਦਾ, ਬਹੁਤ ਜ਼ਿਆਦਾ ਉਹਨੂੰ ਸਾਂਭ ਸਾਂਭ ਕੇ ਰੱਖਦਾ। ਭੀੜ ਦੇ ਵਿੱਚ ਕਿਤੇ ਜਾ ਗਿਆ ਹੋਵੇ ਨਾ ਮਨੁੱਖ, ਕਿਸੇ ਮੇਲੇ ਦੇ ਉੱਤੇ, ਕਿਸੇ ਜਾਂ ਉਸ ਜਗ੍ਹਾ ਉੱਤੇ ਜਿੱਥੇ ਲੱਖਾਂ ਦਾ ਇਕੱਠ ਹੋਵੇ, ਹਜ਼ਾਰਾਂ ਦਾ ਇਕੱਠ ਹੋਵੇ, ਤੇ ਬੰਦਾ ਵਾਰ-ਵਾਰ ਆਪਣਾ ਬਟੂਆ ਤੇ ਆਪਣਾ ਮੋਬਾਈਲ ਜਿਹੜਾ ਸਾਂਭ ਕੇ ਰੱਖਦਾ ਵਾ। ਰੱਖਦਾ ਕਿ ਨਹੀਂ ਰੱਖਦਾ? ਤੇ ਭਲਿਆ ਜੇ ਦੋ ਹਜ਼ਾਰ ਦਾ ਨੋਟ ਤੂੰ ਸਾਂਭ ਸਾਂਭ ਕੇ ਰੱਖਦਾ ਤੇ ਆਹ ਸਰੀਰ ਤੇ ਰੱਬ ਨੇ ਤੈਨੂੰ ਦਿੱਤਾ, ਫਿਰ ਇਹਨੂੰ ਕਿਉਂ ਨਹੀਂ ਸਾਂਭ ਕੇ ਰੱਖਦਾ? ਦੋ ਹਜ਼ਾਰ ਦਾ ਨੋਟ ਸਾਂਭ ਕੇ ਰੱਖਦੇ ਆ, ਪੰਜ ਸੌ ਦਾ ਨੋਟ ਸਾਂਭ ਕੇ ਰੱਖਦੇ ਆ, ਤੇ ਜਿਹੜੀ ਚੁਰਾਸੀ ਲੱਖ ਜੂਨ ਦੇ ਵਿੱਚੋਂ ਐਡਾ ਵਧੀਆ ਉੱਤਮ ਸਰੀਰ ਬੰਦੇ ਨੇ ਦਿੱਤਾ ਤੇ ਇਹਨੂੰ ਕਿਉਂ ਨਹੀਂ ਸਾਂਭ ਕੇ ਰੱਖਦਾ? ਨੋਟ ਕਰੇ, ਦੁਨੀਆ ਤੇਰੇ ਲਈ ਬਣਾਈ ਤੇ ਰੱਬ ਨੇ ਤੈਨੂੰ ਬਣਾਇਆ ਆਪਣੇ ਲਈ, ਫਿਰ ਇਹਨੂੰ ਕਿਉਂ ਨਹੀਂ ਸਾਂਭ ਕੇ ਰੱਖਦਾ? ਪਾਤਸ਼ਾਹ ਦੀ ਬਾਣੀ ਦਾ ਫਰਮਾਨ ਆ, ਨੌ ਦਵਾਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਜਿਹੜਾ ਦਸਵਾਂ ਵਾ ਨਾ ਉਹੀ ਰੱਬ ਆ। ਉਹ ਦਰਵਾਜ਼ਾ ਤਾਂ ਖੁੱਲਣਾ ਵਾ ਜੇ ਨਾਮ ਦੀ ਜਾਗ ਲੱਗੂਗੀ, ਜੇ ਸਿਮਰਨ ਦੀ ਜਾਗ ਲੱਗੂਗੀ। ਜੇ ਸਿਮਰਨ ਦੀ ਜਾਗ ਲੱਗੂਗੀ ਫਿਰ ਜਾ ਕੇ ਦਸਵਾਂ ਦਵਾਰ ਖੁੱਲਣਾ ਵਾ। ਨਾਮ ਜਪਿਆ ਨਹੀਂ ਜਾਂਦਾ, ਤੇ ਜਿਹੜਾ ਨਾਮ ਜਪਦਾ ਵਾ ਉਹ ਮਨੁੱਖ ਭਵ ਸਾਗਰ ਤੋਂ ਪਾਰ ਹੋ ਜਾਂਦਾ। ਭਵ ਸਾਗਰ ਕਿਹੜਾ? ਇਹੀ ਚੁਰਾਸੀ ਲੱਖ ਜੂਨ ਆ, ਹੋਰ ਕਿਹੜਾ ਭਵ ਸਾਗਰ ਨੂੰ ਅੱਖਾਂ ਲੱਗੀਆਂ? ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਬਹੁਤ ਸਾਰੀਆਂ ਜੂਨਾਂ ਜਿਹੜੀਆਂ ਆਂਡੇ ਤੋਂ ਪੈਦਾ ਹੁੰਦੀਆਂ, ਜਿਹੜੀਆਂ ਜੇਰ ਤੋਂ ਪੈਦਾ ਹੁੰਦੀਆਂ, ਕੁਝ ਜੂਨਾਂ ਧਰਤੀ ਦੇ ਵਿੱਚ ਪੈਦਾ ਹੁੰਦੀਆਂ, ਕੁਝ ਧਰਤੀ ਤੋਂ ਉੱਤੇ ਪੈਦਾ ਹੁੰਦੀਆਂ, ਕੁਝ ਪਾਣੀ ਦੇ ਵਿੱਚ ਪੈਦਾ ਹੁੰਦੀਆਂ, ਕੁਝ ਪਾਣੀ ਤੋਂ ਉੱਤੇ ਪੈਦਾ ਹੁੰਦੀਆਂ, ਕੁਝ ਆਕਾਸ਼ ਵਿੱਚ ਪੈਦਾ ਹੁੰਦੀਆਂ, ਕੋਈ ਹਵਾ ਦੇ ਵਿੱਚ ਪੈਦਾ ਹੁੰਦੀਆਂ। ਇਸ਼ਾਰੇ ਮਾਤਰ ਤੌਰ ਤੇ ਇੱਕ ਨਿੱਕੀ ਜਿਹੀ ਪੈੜਾਂ ਪੈਰਾਂ ਥੱਲੇ ਲਤੇੜੀ ਜਾਣ ਵਾਲੀ ਕੀੜੀ ਤੋਂ ਲੈ ਕੇ ਤੇ ਵੱਡੇ ਵੱਡੇ ਸੰਸਾਰ ਦੇ ਹਾਥੀ, ਜਿੰਨੇ ਵੀ ਸੱਪ, ਸਪੋਲੀਏ ਆਦਿ ਪੰਛੀ, ਬਹੁਤ ਪ੍ਰਜਾਤੀਆਂ ਵਾ ਸਾਡੇ ਜੋ ਕਿਸੇ ਵੇਖੀਆਂ ਨਹੀਂ, ਬਹੁਤ ਸਾਰੀਆਂ, ਪਰ ਉਹਨਾਂ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਕੱਲਾ ਇਹ ਸਰੀਰ ਬੰਦੇ ਦਾ ਵਾ ਜਿਹਦੇ ਵਿੱਚ ਬੰਦਾ ਰੱਬ ਨੂੰ ਮਿਲ ਸਕਦਾ ਵਾ। ਤਨ ਹੱਟੀ ਆ, ਆ ਜਿਹੜਾ ਮਨੁੱਖ ਦਾ ਸਰੀਰ ਹੈ ਨਾ ਜੀ, ਹੱਟੀ ਆ। ਜਿਵੇਂ ਹੱਟੀ ਦੇ ਉੱਤੋਂ ਜਾ ਕੇ ਆਪਾਂ ਵੱਖ-ਵੱਖ ਤਰ੍ਹਾਂ ਦਾ ਸੌਦਾ ਲੈ ਕੇ ਆਉਨੇ ਆ ਨਾ, ਸਮਾਨ ਲੈ ਕੇ ਆਉਨੇ ਆ, ਕਰਿਆਨੇ ਦੀ ਦੁਕਾਨੋਂ ਤੋਂ ਵੱਖਰਾ, ਦੂਜੀਆਂ ਦੁਕਾਨਾਂ ਤੋਂ ਵੱਖਰਾ। ਇਸੇ ਤਰ੍ਹਾਂ ਇਹ ਜਿਹੜਾ ਤਨ ਆ, ਇਹ ਹੱਟੀ ਆ ਤੇ ਮਨ ਵਣਜਾਰਾ ਵਾ।
ਮਨ ਵਣਜਾਰਾ ਵਾ। ਹੁਣ ਇਹ ਤਨ ਦੇ ਵਿੱਚ ਹੀ ਹੱਟੀ ਆ, ਇਹ ਤਨ ਹੀ ਹੱਟੀ ਆ, ਮਨ ਵਣਜਾਰਾ ਵਾ। ਤੇ ਖਰੀਦਣਾ ਕੀ ਆ? ਹੁਣ ਸ਼ਰਾਬ ਵਾਲੇ ਠੇਕੇ ਤੇ ਜਾ ਕੇ ਸ਼ਰਾਬ ਦੀ ਬੋਤਲ ਖਰੀਦਣੀ ਆ ਤੇ ਜਾਂ ਚੰਗੀ ਦੁਕਾਨ ਤੋਂ ਜਾ ਕੇ ਕੋਈ ਚੰਗਾ ਸੌਦਾ ਖਰੀਦਣਾ ਵਾ, ਇਹ ਮਨ ਤੇ ਡਿਪੈਂਡ ਆ। ਸ਼ਾਇਰ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ। ਉਹ ਕਹਿੰਦਾ ਤਨ ਹੱਟੜੀ ਤੇ ਮਨ ਵਣਜਾਰਾ, ਸੌਦਾ ਕਰੀ ਸੋਚ ਸੋਚ ਕੇ। ਤਨ ਹੱਟੜੀ ਆ ਤੇ ਮਨ ਵਣਜਾਰਾ ਵਾ। ਮਨ ਹੀ ਆ ਨਾ ਜੀ, ਮਨ ਨੂੰ ਜਦੋਂ ਜਿੱਤ ਲਿਆ ਜਾਵੇ ਫਿਰ ਸਾਰਾ ਕੁਝ। ਮੈਂ ਨਹੀਂ ਕਹਿੰਦਾ, ਗੁਰੂ ਬਾਬੇ ਬਾਬੇ ਨਾਨਕ ਦੀ ਬਾਣੀ ਨੇ ਪਹਿਲਾਂ ਹੀ ਸਾਨੂੰ ਜਪਜੀ ਸਾਹਿਬ ਦੇ ਵਿੱਚ ਇੱਕੋ ਪੰਕਤੀ ਦੇ ਵਿੱਚ ਦ੍ਰਿਸ਼ਟਾਂਤ ਦੇ ਕੇ ਲਿਖ ਕੇ ਕਹਿ ਦਿੱਤਾ ਵਾ, ਮਨ ਜੀਤੈ ਜਗ ਜੀਤ। ਮਨ ਜੇ ਜਿੱਤ ਲਿਆ ਤੇ ਫਿਰ ਜੱਗ ਜਿੱਤਿਆ ਜਾਊਗਾ। ਮਨ ਤਾਂ ਜਿੱਤਿਆ, ਜੱਗ ਤਾਂ ਜਿੱਤਿਆ ਜਾਊਗਾ, ਮਨ ਤਾਂ ਮੰਨੂਗਾ। ਜੇ ਮਨ ਤੁਹਾਡਾ ਆਪਣਾ ਨਾ ਰਵੇ, ਮਨ ਦੇ ਦਿਓ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ, ਤੇ ਫਿਰ ਮਨ ਉਹ ਖਰੀਦੂਗਾ ਜੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿਣਗੇ। ਮੱਥਾ ਟੇਕਣ ਦਾ ਮਤਲਬ ਕੀ ਆ? ਮੱਥਾ ਤੇ ਅਸੀਂ ਸਾਰੇ ਟੇਕਦੇ ਆ ਨਾ ਜੀ। ਹਕੀਕਤ ਵਿੱਚ ਮੱਥਾ ਟੇਕਣ ਦਾ ਸਾਨੂੰ ਕਿਸੇ ਕਿਸੇ ਨੂੰ ਪਤਾ ਵਾ ਕਿ ਮੱਥਾ ਟੇਕਣ ਦਾ ਹਕੀਕਤ ਦੇ ਵਿੱਚ ਮਕਸਦ ਕੀ ਆ। ਬੱਧਾ ਰੱਤੀ ਦੇ ਸਾਰੇ ਟੇਕ ਦਿੰਨੇ ਆ। ਮੈਂ ਕਈ ਵਾਰ ਵੇਖੇ ਕਈ ਦੂਰੋਂ ਆਉਣਗੇ ਦਵਾ ਦਵ ਮੱਥਾ ਟੇਕ। ਇੱਕ ਹੁੰਦਾ ਮੱਥਾ ਟੇਕਣਾ ਤੇ ਇੱਕ ਹੁੰਦਾ ਮੱਥਾ ਮਾਰਨਾ, ਦੋਵਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਇੱਕ ਮੱਥਾ ਟੇਕਣਾ ਪੰਜਾਬੀ ਦੇ ਵਿੱਚ ਵੀ ਹੁੰਦਾ, ਜਦੋਂ ਕਿਸੇ ਕੋਲੋਂ ਜਾਨ ਛਡਾਉਣੀ ਹੋਵੇ ਨਾ ਤੇ ਦੋਵੇਂ, ਜਾ ਬਾਬਾ ਤੈਨੂੰ ਮੱਥਾ ਟੇਕਿਆ, ਤੇਰੇ ਨਾਲ ਨਹੀਂ ਕੋਈ ਵਾਰੇ ਆ ਸਕਦਾ। ਇਹ ਆ ਗੁਰੂ ਨੂੰ ਮੱਥਾ ਟੇਕਣ ਦਾ ਮਤਲਬ ਇਹ ਆ ਕਿ ਗੁਰੂ ਨੂੰ ਮੱਥਾ ਟੇਕ ਇਸ ਤਰ੍ਹਾਂ ਵੀ ਮਨ ਆਪਣਾ ਗੁਰੂ ਨੂੰ ਦੇ ਦੇ, ਸਿਰ ਗੁਰੂ ਨੂੰ ਦੇ ਦੇ। ਜੇ ਸਿਰ ਤੇ ਮਨ ਗੁਰੂ ਨੂੰ ਦੇ ਦਿੱਤਾ, ਫਿਰ ਸਿਰ ਵੀ ਜਦੋਂ ਗੁਰੂ ਦੀ ਅਮਾਨਤ ਹੋ ਗਿਆ, ਜਦੋਂ ਸਿਰ ਗੁਰੂ ਦਾ ਹੋ ਗਿਆ, ਫਿਰ ਸਿਰ ਕੱਲਾ ਇੱਥੇ ਝੁਕੂਗਾ, ਕਿਸੇ ਮੜੀ ਮਸਾਣੀ, ਕਿਸੇ ਡੰਬੀ ਪਖੰਡੀ ਬਾਬੇ ਦੇ ਦਰਬਾਰ ਤੇ ਜਾ ਕੇ ਮੱਥਾ ਨਹੀਂ ਤੁਹਾਡਾ ਇਹ ਟੇਕੂਗਾ ਸਿਰ, ਕੇਵਲ ਤੇ ਕੇਵਲ ਜੇ ਮੱਥਾ ਟੇਕੂ ਤੇ ਇੱਥੇ ਆ ਕੇ ਟੇਕੂਗਾ। ਤੇ ਜੇ ਮਨ ਗੁਰੂ ਨੂੰ ਦੇ ਦਿੱਤਾ, ਫਿਰ ਮਨ ਗੁਰੂ ਜੋ ਕਹੂਗਾ ਉਹ ਮਨ ਕਰੂਗਾ। ਗਿਆਨੀ ਜਰਨੈਲ ਸਿੰਘ ਸਭਰਾ ਬੜੇ ਚੜ੍ਹਦੀ ਕਲਾ ਦੇ ਕਵੀਸ਼ਰ ਹੋਏ ਆ ਸਵਰਗਵਾਸੀ। ਉਹ ਕਹਿੰਦੇ ਐ ਜਿਹੜਾ ਮਨ ਆ ਨਾ ਜੀ ਮਨ, ਇਹ ਪੰਖੀ ਦੀ ਨਿਆਈ ਆ।
ਮਨ ਇੱਕ ਪੰਛੀ ਦੀ ਤਰ੍ਹਾਂ ਵਾ, ਉੱਡ ਦਹਿ ਜਾਂਦਾ ਵਾ। ਹੁਣ ਇੱਥੇ ਕਈ ਬੈਠੇ ਹੋਣਗੇ, ਕਈ ਇੱਥੇ ਇਦਾਂ ਬੈਠੇ ਹੋਣਗੇ ਜਿਨ੍ਹਾਂ ਦਾ ਸਰੀਰ ਹੀ ਇਕੱਲਾ ਇੱਥੇ ਬੈਠਾ ਵਾ ਤੇ ਮਨ ਕਿਸੇ ਦਾ ਇੰਗਲੈਂਡ ਤੁਰਿਆ ਫਿਰਦਾ ਵਾ, ਕਿਸੇ ਦਾ ਯੂਰਪ ਤੁਰਿਆ ਫਿਰਦਾ, ਕਿਸੇ ਦਾ ਇੱਥੇ ਪਿੰਡ ਦੇ ਘੇਰੇ ਘੇਰੇ ਤੁਰਿਆ ਫਿਰਦਾ ਹੋਣਾ ਵੀ ਮੇਰੇ ਪੱਠੇ ਵੱਢਣ ਵਾਲੇ ਆ, ਮੇਰਾ ਡੰਗਰ ਕਿਸੇ ਦੀ ਖੇਤ ਦੇ ਵਿੱਚ ਜਾ ਕੇ ਖੋਲ ਕੇ ਕਿਸੇ ਦਾ ਖੇਤ ਨਾ ਤਬਾਹ ਕਰਦੇ, ਮੇਰੇ ਬੱਚੇ ਸਕੂਲ ਗਏ ਆ, ਢਾਈ ਵਜੇ ਜਾ ਕੇ ਉਹਨਾਂ ਨੂੰ ਲੈ ਕੇ ਆਉਣਾ। ਇਹ ਮਨ ਮਨ ਪੰਖੀ ਆ, ਇੱਕ ਪੰਛੀ ਦੀ ਤਰ੍ਹਾਂ ਵਾ, ਬੈਠੇ ਇੱਥੇ ਆ, ਉਡਾਰੀ ਕਿਤੇ ਹੋਰ ਜਾ ਕੇ ਮਾਰ ਕੇ ਚਲਿਆ ਜਾਂਦਾ। ਉਹ ਕਹਿੰਦਾ ਆ ਮਨ ਦੈਦਸ ਉੱਡ ਜਾਂਦਾ ਵਾ। ਮਨ ਗੁਰੂ ਨੂੰ ਦੇ ਦੋ ਤੇ ਮਨ ਜੋ ਗੁਰੂ ਕਰੇਗਾ ਉਹ ਮਨ ਕਰੂਗਾ। ਮੈਂ ਗੱਲ ਕਰਦਾ ਸੀ ਤਨ ਹੱਟੜੀ ਤੇ ਮਨ ਵਣਜਾਰਾ ਸੌਦਾ ਕਰੀ ਸੋਚ ਸੋਚ ਕੇ। ਤਿੰਨ ਚਾਰ ਚੀਜ਼ਾਂ ਵਾ ਮਨੁੱਖ ਦੇ ਸਰੀਰ ਦੇ ਵਿੱਚ, ਜੋ ਤਿੰਨੇ ਚਾਰੇ ਚੀਜ਼ਾਂ ਮਨੁੱਖ ਪੜਚੋਲ ਕਰ ਲੇ ਤੇ ਰੱਬ ਨੂੰ ਮਿਲਿਆ ਜਾ ਸਕਦਾ ਵਾ। ਸਮਾਂ ਖੁੱਲਾ ਵਾ, ਮੈਂ ਫਤਿਹ ਦੀ ਸਾਂਝ ਪਾ ਕੇ ਇਤਿਹਾਸ ਦਾ ਪੰਨਾ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੈ, ਕਿਉਂਕਿ ਮੈਨੂੰ ਹੁਕਮ ਹੋਇਆ ਹੈ ਤਕਰੀਬਨ ਦੋ ਘੰਟੇ ਤੁਹਾਡੇ ਜੋੜੇ ਝਾੜਨ ਵਾਸਤੇ, ਤੇ ਭਾਈ ਸਾਹਿਬ ਉਹਨਾਂ ਨੇ ਡੇਢ ਘੰਟਾ ਅਨਾਉਂਸ ਕਰ ਦਿੱਤਾ। ਗੁਰੂ ਬਾਬਾ ਕਿਰਪਾ ਕਰੇ। ਤਨ ਹੱਟੜੀ ਤੇ ਮਨ ਵਣਜਾਰਾ ਸੌਦਾ ਕਰੀ ਸੋਚ ਸੋਚ ਕੇ। ਇਸ ਤਨ ਅੰਦਰ ਨਦੀਆਂ ਨਾਲੇ, ਨਦੀਆਂ ਨਾਲੇ ਕਿਹਾ ਗਿਆ ਵਾ ਆ ਸਾਡੇ ਸਰੀਰ ਦੀਆਂ ਜਿਹੜੀਆਂ ਨਾੜੀਆਂ ਵਾ, ਸਾਡੇ ਸਰੀਰ ਦੇ ਵਿੱਚ ਅਣਗਿਣਤ ਨਾੜੀਆਂ ਵਾ। ਇਸ ਤਨ ਅੰਦਰ ਨਦੀਆਂ ਨਾਲੇ ਕੋਈ ਲੰਘੇ ਲੰਘਣ ਹਾਰਾ, ਸੌਦਾ ਕਰੀ ਸੋਚ ਸੋਚ ਕੇ ਤਨ ਹੱਟੜੀ ਤੇ ਮਨ ਵਣਜਾਰਾ। ਇਸ ਤਨ ਅੰਦਰ ਮਾਣਕ ਮੋਤੀ, ਮਾਣਕ ਮੋਤੀ ਆ ਉਹ ਹੀ ਆ ਜਿਹੜਾ ਸੋਨੇ ਵਰਗਾ ਵਾ। ਇਸ ਤਨ ਅੰਦਰ ਮਾਣਕ ਮੋਤੀ ਕੋਈ ਪਰਖੇ ਪਰਖਣ ਹਾਰਾ, ਸੌਦਾ ਕਰੀ ਸੋਚ ਸੋਚ ਕੇ ਤਨ ਹੱਟੜੀ ਤੇ ਮਨ ਵਣਜਾਰਾ। ਪਹਿਲਾਂ ਨਦੀਆਂ ਨਾਲੇ ਲੰਘਣੇ ਪੈਣਗੇ, ਫਿਰ ਮਾਣਕ ਮੋਤੀ ਹਾਸਲ ਕਰਨਾ ਪਊਗਾ, ਤੇ ਅਖੀਰ ਦੇ ਉੱਤੇ ਜਾ ਕੇ ਬੜੀ ਵਧੀਆ ਗੱਲ ਸ਼ਾਇਰ ਨੇ ਲਿਖੀ ਆ। ਉਹ ਕਹਿੰਦਾ ਇਸ ਤਨ ਅੰਦਰ ਜੋਤ ਹੈ ਜਗਦੀ, ਇੱਥੇ ਹੀ ਜੋਤ ਜਗਦੀ ਆ। ਇਸ ਤਨ ਅੰਦਰ ਜੋਤ ਹੈ ਜਗਦੀ, ਘਟ ਦੀਪਕ ਉਜਿਆਰਾ, ਸੌਦਾ ਕਰੀ ਸੋਚ ਸੋਚ ਕੇ ਤਨ ਹੱਟੜੀ ਤੇ ਮਨ ਵਣਜਾਰਾ। ਸੋ ਮਨ ਕਰਕੇ ਤੁਸੀਂ ਇੱਥੇ ਬਹਿਣਾ। ਮੇਰੀਆਂ ਇਹ ਗੱਲਾਂ ਕਰਨ ਦਾ ਮਤਲਬ ਹੀ ਇਹ ਆ ਵੀ ਜਿੰਨਾ ਚਿਰ ਇੱਥੇ ਤੁਸੀਂ ਬੈਠੇ ਜੇ, ਓਨਾ ਚਿਰ ਇੱਥੇ ਮਨ ਕਰਕੇ ਬਹਿਣਾ, ਤਨ ਕਰਕੇ ਨਹੀਂ ਬਹਿਣਾ। ਜੇ ਮਨ ਕਰਕੇ ਬਵਾਂਗੇ ਫਿਰ ਸਾਡਾ ਸੁਣਾਇਆ ਤੇ ਤੁਹਾਡਾ ਸੁਣਿਆ ਜਿਹੜਾ ਉਹ ਸਫਲ ਆ। ਤੇ ਜੇ ਹਵਾ ਦੇ ਵਿੱਚ ਹੀ ਤੀਰ ਮਾਰੀ ਗਏ ਤੇ ਫਿਰ ਮੇਰਾ ਵੀ ਤਰਨ ਤਾਰਨ ਤੋਂ ਆਉਣ ਦਾ ਕੋਈ ਫਾਇਦਾ ਨਹੀਂ ਤੇ ਤੁਹਾਡਾ ਵੀ ਇੱਥੇ ਕੋਈ ਬੈਠਣ ਦਾ ਫਾਇਦਾ ਬਹੁਤਾ ਨਹੀਂ ਆ। ਸਤ ਸੰਗ ਦੀ ਘੜੀ ਮਨੁੱਖ ਨੂੰ ਚੰਗੇ ਕਰਮਾਂ ਤੋਂ ਬਗੈਰ, ਚੰਗੇ ਭਾਗਾਂ ਤੋਂ ਬਗੈਰ ਨਹੀਂ ਮਿਲਦੀ।
ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਜਿੱਥੇ ਇੱਕ ਦੀ ਗੱਲ ਹੋਣੀ ਆ, ਉਸ ਕਰਤਾ ਪੁਰਖ, ਉਸ ਵਾਹਿਗੁਰੂ, ਉਸ ਤਾਲਾ, ਉਸ ਅੱਲਾ ਦੇ ਨਾਂ ਦੀ ਗੱਲ ਹੋਣੀ ਆ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਤੇ ਇਹੋ ਵਾਰੀ ਹੈ ਜਿਹਦੇ ਵਿੱਚ ਰੱਬ ਨੂੰ ਮਿਲਿਆ ਜਾਣਾ ਵਾ। ਆਓ ਇੱਕ ਵਾਰ ਸਾਰੀ ਸੰਗਤ ਮਨ ਬਿਰਤੀ ਇਕਾਗਰ ਕਰੋ, ਗੁਰਦੇਵ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਸੀਸ ਝੁਕਾਓ। ਹੁਣੇ ਹੁਣੇ ਮੇਰੇ ਤੋਂ ਪਹਿਲਾਂ ਆਪ ਜੀ ਪਲ ਭਰ ਪਹਿਲਾਂ ਹੀ ਸ਼ਹੀਦਾਂ ਦੇ ਸਰਤਾਜ ਪੰਚਮ ਗੁਰਦੇਵ, ਸ਼ਹੀਦਾਂ ਦੇ ਨੀਂਹ ਪੱਥਰ ਰੱਖਣ ਵਾਲੇ ਮਹਾਨ ਸਤਿਗੁਰੂ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਬਾਣੀ, ਸੁੱਖਾਂ ਦੀ ਮਣੀ, ਸੁੱਖਾਂ ਦਾ ਖਜ਼ਾਨਾ, ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਵੱਲੋਂ ਉਚਾਰਨ ਕੀਤੀ ਹੋਈ ਬਾਣੀ ਸ੍ਰੀ ਸੁਖਮਨੀ ਸਾਹਿਬ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸ਼ਰਾਮ। ਸ੍ਰੀ ਸੁਖਮਨੀ ਸਾਹਿਬ ਦੀ ਦੇ ਜਾਪ ਆਪ ਜੀ ਨੇ ਸਰਵਣ ਕੀਤੇ ਹੈ। ਚੌਵੀ ਅਸ਼ਟਪਦੀਆਂ ਆਪ ਜੀ ਨੇ ਸਤਿਗੁਰਾਂ ਦੀ ਬਾਣੀ ਦੀਆਂ ਜਿਹੜੀਆਂ ਉਹ ਸਰਵਣ ਕੀਤੀਆਂ, ਔਰ ਇਹਨਾਂ ਚੌਵੀਆਂ ਅਸ਼ਟਪਦੀਆਂ ਦੇ ਵਿੱਚ ਬੜਾ ਵੱਡਾ ਗਿਆਨ, ਬੜਾ ਵੱਡਾ ਦ੍ਰਿਸ਼ਟਾਂਤ ਸਾਨੂੰ ਸਾਡੇ ਗੁਰੂ ਬਾਬੇ ਨੇ ਦਿੱਤਾ ਹੈ। ਆਓ ਤੁਸੀਂ ਜਿੰਨੇ ਵੀ ਬੈਠੇ ਹੋ ਸਾਰੇ ਵੱਡਿਆਂ ਕਰਮਾਂ ਵਾਲੇ ਹੋ, ਵੱਡਿਆਂ ਭਾਗਾਂ ਵਾਲੇ ਹੋ, ਚੰਗੇ ਨਸੀਬਾਂ ਵਾਲੇ ਹੋ। ਇੱਕ ਵਾਰ ਸਾਰੇ ਹੱਥ ਜੋੜੋ, ਝੁਕਾਓ ਸੀਸ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ, ਨੇਤਰ ਕਰੋ ਬੰਦ ਤੇ ਸਾਰੇ ਉਚਾਰਨ ਕਰੋ ਜੀ ਸਤਨਾਮ। ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਫਤਿਹ।
ਸਰਬੱਤ ਦਾ ਭਲਾ।